It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਆਪਾਂ ਅੱਜ ਤੁਹਾਡੇ ਲਈ ਇੱਕ Song ਲੈ ਕੇ ਹਾਜ਼ਰ ਹੋਏ ਹਾਂ। ਗੀਤ ਆ ਵੀਰ raja singh ਦਾ, ਜੋ ਕਿ ਇੱਕ ਗਰੀਬ ਪਰਿਵਾਰ ਦਾ ਬੱਚਾ। ਸੋ ਦੋਸਤੋ, ਇਸ ਬੱਚੇ ਨੇ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਸਟਰਗਲ ਕੀਤਾ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਜਦੋਂ ਇਹ ਬਹੁਤ ਹੀ ਛੋਟੀ ਉਮਰ ਦੇ ਸੀ ਉਦੋਂ ਹੋ ਗਈ ਸੀ। ਸੋ ਇਹਨਾਂ ਦੇ ਮਾਤਾ ਜੀ ਨੇ raja singh ਨੂੰ ਪਾਲਿਆ ਤੇ ਬਹੁਤ ਜ਼ਿਆਦਾ ਮਾਤਾ ਜੀ ਨੇ ਵੀ ਸਟਰਗਲ ਕੀਤਾ। ਮੁੰਡਾ ਬਹੁਤ ਹੀ ਵਧੀਆ ਲਿਖਦਾ ਗਾਉਂਦਾ। ਸੋ ਤੁਸੀਂ ਇਸ ਗਾਣੇ ਨੂੰ ਸੁਣੋ ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਇਸ ਮੁੰਡੇ ਦੀ ਸਪੋਰਟ ਕਰੋ, ਕਿਉਂਕਿ ਦੋਸਤੋ ਕਹਿੰਦੇ ਕਿਸੇ ਲੋੜਵੰਦ ਬੰਦੇ ਦੀ ਸਪੋਰਟ ਕਰਨੀ ਸਭ ਤੋਂ ਵੱਡਾ ਪੁੰਨ ਹੁੰਦਾ। ਤੁਹਾਡਾ ਇੱਕ ਲਾਈਕ ਸ਼ੇਅਰ ਇਸ ਮੁੰਡੇ ਲਈ ਤੁਹਾਡਾ ਸਭ ਤੋਂ ਵੱਡਾ ਦਾਨ ਹੋਊਗਾ। ਸੋ ਦੋਸਤੋ, ਆਓ ਆਪਾਂ raja singh ਜੀ ਦਾ ਇਹ ਗੀਤ ਸੁਣਦੇ ਹਾਂ।
ਸਤਿ ਸ੍ਰੀ ਅਕਾਲ ਵੀਰ ਜੀ, ਮੇਰਾ ਨਾਮ ਹੈ raja singh, ਪਿੰਡ ਰੌੜ ਤੇ ਜ਼ਿਲ੍ਹਾ ਲੁਧਿਆਣਾ ਦਾ ਮੈਂ ਰਹਿਣ ਵਾਲਾ ਵਾਂ। ਗੀਤਕਾਰੀ ਦੇ ਸ਼ੌਂਕ ਹੈ ਬ੍ਰਦਰ, ਇੱਕ ਗੀਤ ਲਿਖਿਆ ਵਾ, ਅਗਰ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮੈਂ ਜੋੜਿਆ ਜਿਨ੍ਹਾਂ ਨੂੰ ਅੱਜ ਕਰਦੇ ਨੇ ਫਾੜੀਆਂ, ਉਹ ਪਿੱਠ ਪਿੱਛੇ ਹੱਸ ਕੇ ਵਜਾਉਂਦੇ ਸਾਲੇ ਤਾੜੀਆਂ। ਚੰਗਾ ਰਿਹਾ ਜਿਨ੍ਹਾਂ ਦਾ ਮੈਂ ਦਿਲੋਂ ਕਰਦਾ, ਅੱਜ ਮੇਰੇ ਨਾਲ ਕਰਦੇ ਨੇ ਮਾੜੀਆਂ। ਯਕੀਨ ਵਾਲੀ ਟੁੱਟੀ ਪਈ ਆ ਤੰਦ ਮਿੱਤਰੋ, ਯਕੀਨ ਵਾਲੀ ਟੁੱਟੀ ਪਈ ਆ ਤੰਦ ਮਿੱਤਰੋ, ਕਾਵਾਂ ਨਾਲ ਬੈਠ ਗਏ ਨਾ ਰਲ ਮਿਲ ਮੋਰ। ਮੂੰਹ ਤੇ ਕੁਝ ਹੋਰ ਵੀਰੇ ਪਿੱਠ ਪਿੱਛੇ ਹੋਰ, ਫੇਕ ਬੰਦਿਆਂ ਦਾ ਸਾਲਾ ਚੱਲ ਪਿਆ ਦੌਰ। ਮੂੰਹ ਤੇ ਕੁਝ ਹੋਰ ਵੀਰੇ ਪਿੱਠ ਪਿੱਛੇ ਹੋਰ, ਫੇਕ ਬੰਦਿਆਂ ਦਾ ਸਾਲਾ ਚੱਲ ਪਿਆ ਦੌਰ। ਹੋ ਕੱਲਾ ਮੈਨੂੰ ਛੱਡ ਗਏ ਸੀ, ਦਿਲ ਵਿੱਚੋਂ ਕੱਢ ਗਏ ਸੀ, ਆਪਣੇ ਬਣਾਏ ਜਿਹੜੇ ਉਹੀ ਜੜ੍ਹਾਂ ਵੱਢ ਗਏ ਸੀ। ਮਿਲ ਗਿਆ ਮੌਕਾ ਅੱਜ ਮੂਹਰੇ ਆਉਣ ਦਾ, ਮੇਰੇ ਦਿਲ ਵਾਲੀ ਮੇਰਾ ਰੱਬ ਜਾਣਦਾ। ਕਿੰਨਾ ਔਖੇ ਟਾਈਮ ਤੇ ਸੀ ਸਾਥ ਛੱਡਿਆ, ਹੈ ਨੀ ਮੈਂ ਜਵਾਕ ਵੀਰੇ ਸਭ ਜਾਣਦਾ। ਮਿਲੂੰਗਾ ਬਰਾਬਰ ਦਾ ਹੋ ਕੇ ਉਹਨਾਂ ਨੂੰ, ਮਿਲੂੰਗਾ ਬਰਾਬਰ ਦਾ ਹੋ ਕੇ ਉਹਨਾਂ ਨੂੰ, ਜਿਹੜੇ ਅੱਜ ਵੇਖ ਕਰਦੇ ਨੇ ਇਗਨੋਰ। ਮੂੰਹ ਤੇ ਕੁਝ ਹੋਰ ਵੀਰੇ ਪਿੱਠ ਪਿੱਛੇ ਹੋਰ, ਫੇਕ ਬੰਦਿਆਂ ਦਾ ਸਾਲਾ ਚੱਲ ਪਿਆ ਦੌਰ। ਮੂੰਹ ਤੇ ਕੁਝ ਹੋਰ ਵੀਰੇ ਪਿੱਠ ਪਿੱਛੇ ਹੋਰ, ਫੇਕ ਬੰਦਿਆਂ ਦਾ ਸਾਲਾ ਚੱਲ ਪਿਆ ਦੌਰ। ਗੀਤ ਵਿੱਚ ਲਿਖਿਆ ਏ ਸੱਚ ਰਾਜੇ ਨੇ, ਕੁਝ ਸਾਰਿਆਂ ਤੋਂ ਕਰਨਾ ਏ ਵੱਖ ਰਾਜੇ ਨੇ। ਆਪਣਾ ਲਿਆ ਏ ਬਸ ਹੱਕ ਰਾਜੇ ਨੇ, ਬੈਰੀਆਂ ਨੂੰ ਕਰ ਦੇਣਾ ਕੱਖ ਰਾਜੇ ਨੇ। ਉਹ ਹੁਣ ਲੱਗੂਗਾ ਨਿਸ਼ਾਨੇ ਰੁਕਣਾ ਨੀ ਤੀਰ ਨੇ, ਕਰਤੀ ਸਪੋਰਟ ਜਗਮੀਤ ਵੀਰ ਨੇ, ਜਿਸਮ ਨਾ ਕਦੇ ਟੱਕਿਆ ਏ ਲੀਰ ਨੇ। ਇੱਕੋ ਗੱਲ ਕਹਿਣੀ ਆਖਰ ਅਖੀਰ ਮੈਂ, ਬੇਬੇ ਜੀ ਦਾ ਲੈ ਕੇ ਆਣਾ ਨਾਮ ਟੌਪ ਤੇ, ਬੇਬੇ ਜੀ ਦਾ ਲੈ ਕੇ ਆਣਾ ਨਾਮ ਟੌਪ ਤੇ, ਦੂਜਾ ਮੂਹਰੇ ਲੈ ਕੇ ਆਣਾ ਪਿੰਡ ਮੇਰਾ ਰੋਡ। ਮੂੰਹ ਤੇ ਕੁਝ ਹੋਰ ਵੀਰੇ ਪਿੱਠ ਪਿੱਛੇ ਹੋਰ, ਫੇਕ ਬੰਦਿਆਂ ਦਾ ਸਾਲਾ ਚੱਲ ਪਿਆ ਦੌਰ। ਮੂੰਹ ਤੇ ਕੁਝ ਹੋਰ ਵੀਰੇ ਪਿੱਠ ਪਿੱਛੇ ਹੋਰ, ਫੇਕ ਬੰਦਿਆਂ ਦਾ ਸਾਲਾ ਚੱਲ ਪਿਆ ਦੌਰ।
ਵੀਰੇ, ਜੇ ਗਾਣਾ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਸਾਰੇ ਜਾਣੇ ਜ਼ਰੂਰ ਕਰਿਓ। ਤੇ ਮੈਂ ਲੁਧਿਆਣੇ ਜ਼ਿਲ੍ਹੇ ਦਾ ਰਹਿਣ ਵਾਲਾ ਵਾਂ। ਬਾਕੀ ਇੱਕ ਗੀਤਕਾਰੀ ਦਾ ਸ਼ੌਂਕ ਸੀ ਬ੍ਰਦਰ। ਬਹੁਤ ਸਾਰੇ ਕਲਾਕਾਰਾਂ ਕੋਲ, ਬਹੁਤ ਸਾਰੇ ਸਿੰਗਰਾਂ ਕੋਲ ਮੈਂ ਜਾ ਚੁੱਕਿਆ ਵਾਂ, ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ ਸੀਗੀ। ਪਹਿਲੀ ਗੱਲ ਹੈ ਕਿ ਉਹਨਾਂ ਨਾਲ ਕੋਈ ਕਨੈਕਟ ਹੀ ਨਹੀਂ ਹੁੰਦਾ ਸੀਗਾ। ਇੱਕ ਮਿਡਲ ਫੈਮਿਲੀ ਚੋਂ ਮੈਂ ਬਿਲੋਂਗ ਕਰਦਾ ਵਾਂ। ਪਾਪਾ ਹੈ ਨਹੀਂਗੇ ਮੇਰੇ, ਕਾਫੀ ਟਾਈਮ ਦੇ ਐਕਸਪਾਇਰ ਹੋਏ ਹੋਏ ਆ। ਸਿਰ ਤੇ ਮੇਰੇ ਬਾਪ ਹੈ ਨਹੀਂ ਗਿਆ। ਇੱਕ ਮਦਰ ਨੇ ਸਟਰਗਲ ਕਰਕੇ, ਮਿਹਨਤ ਕਰਕੇ ਮੈਨੂੰ ਐਡਾ ਬੜਾ ਕੀਤਾ ਹੋਇਆ ਵਾ। ਮੈਂ ਵੀ ਚਾਹੁੰਦਾ ਕਿ ਉਸ ਮਾਂ ਲਈ ਮੈਂ ਕੁਝ ਕਰਾਂ, ਲੇਕਿਨ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੈਂ ਸਾਰਿਆਂ ਅੱਗੇ ਰਿਕੁਐਸਟ ਕਰਦਾ ਕਿ ਮੈਨੂੰ ਸਾਰੇ ਵੀਰ ਮਿਲ ਕੇ ਸਪੋਰਟ ਕਰਨ ਤੇ ਮੇਰਾ YouTube channel ਆ RRW records, ਸਾਰੇ ਜਾਣੇ ਸਬਸਕ੍ਰਾਈਬ ਕਰੋ ਤੇ ਮੇਰੇ ਹੋਰ ਬਹੁਤ ਸਾਰੇ ਗੀਤ ਮੈਂ ਉਸ ਚੈਨਲ ਤੇ ਪਾਏ ਹੋਏ ਆ, ਉਹਨਾਂ ਨੂੰ ਦੇਖ ਕੇ ਲਾਈਕ, ਕਮੈਂਟ ਜ਼ਰੂਰ ਕਰੋ। ਬਾਕੀ ਬ੍ਰਦਰ, ਜੇ ਵਧੀਆ ਲੱਗਦਾ ਤਾਂ ਸ਼ੇਅਰ ਜ਼ਰੂਰ ਕਰਿਓ।